ਭੈਣਾਂ ਤੇ ਹੋਰ ਵੀ ਜੋ ਮੇਰੇ ਦਰਜਾ ਬਦਰਜਾ ਸਾਥੀ ਸਾਹਿਬਾਨ ਹੈ, ਆਓ ਪਹਿਲਾਂ ਗੁਰੂ ਸਾਹਿਬ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਤੁਹਾਨੂੰ ਪਤਾ ਹੈ ਕਿ ਚੋਣਾਂ ਸ਼ੁਰੂ ਹੋ ਚੁੱਕੀਆਂ। ਤੁਹਾਡੀ ਕਚਹਿਰੀ ਦੇ ਵਿੱਚ ਸਾਰੇ ਲੋਕ, ਸਾਰੀ ਪਾਰਟੀਆਂ ਦੇ ਨੁਮਾਇੰਦੇ ਆਪਣਾ ਆਪਣਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਕੋਲੇ ਆ ਚੁੱਕੇ ਆ। ਪਰ ਸਾਧ ਸੰਗਤ ਜੀ, ਇਸ ਵਾਰ ਇੱਕ ਨਵਾਂ ਕੰਮ ਹੋ ਚੁੱਕਾ ਹੈ। ਪਿੰਡਾਂ ਦੇ ਵਿੱਚ ਅਜਿਹੇ ਕਿਸੇ ਵੀ ਵਿਅਕਤੀ ਨੂੰ ਅੰਦਰ ਆਉਣ ਨਹੀਂ ਦਿੱਤਾ ਜਾ ਰਿਹਾ ਜਿਨ੍ਹਾਂ ਨੇ ਪਿੰਡ ਦੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਆ, ਸਾਡੀ ਬੀਬੀਆਂ ਦਾ ਸਤਿਕਾਰ ਨਹੀਂ ਕੀਤਾ, ਸਾਡੀ ਕਿਸਾਨੀ ਦਾ ਨੁਕਸਾਨ ਕੀਤਾ। ਸੋ ਹਰ ਲੋਕ ਜਿੰਨੇ ਵੀ ਹੈਗੇ ਆ, ਇੱਥੇ ਵੜਨ ਤੋਂ ਡਰਦੇ ਪਏ ਆ। ਤੁਸੀਂ ਦੇਖੋ, ਜਿਹੜੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਜਿਹੜੀ ਕਹਿੰਦੀ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਅੱਜ ਉਹਨਾਂ ਨੇ ਵੀਵੀਆਈਪੀ ਕਲਚਰ ਸ਼ੁਰੂ ਕਰਕੇ ਉਹ ਅੱਜ ਆਪ ਪਿੰਡਾਂ ਦੇ ਅੰਦਰ ਵੜਨ ਤੋਂ ਡਰ ਰਹੇ ਆ। ਤੁਹਾਡੇ ਕੋਲੇ ਬੀਜੇਪੀ ਦੇ ਕੈਂਡੀਡੇਟ ਨੇ ਆਣਾ ਹੋਵੇ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਪੁਲਿਸ ਦੀ ਵੈਨ ਚਾਹੀਦੀ ਆ। ਆਮ ਆਦਮੀ ਪਾਰਟੀ ਵਾਲਿਆਂ ਨੇ ਆਣਾ ਹੋਵੇ, ਉਹਨਾਂ ਨੂੰ ਪੁਲਿਸ ਦੀ ਵੈਨ ਚਾਹੀਦੀ ਆ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਸਤਿਕਾਰ ਉਹਨਾਂ ਦਾ ਪੂਰਾ ਹੋਣਾ, ਕਮੀ ਸਤਿਕਾਰ ਦੇ ਵਿੱਚ ਕੋਈ ਵੀ ਨਹੀਂ ਹੋਣੀ। ਕਿਉਂਕਿ ਇੱਥੇ ਕਹਿੰਦੇ ਆ, ਆਏ ਗਏ ਨੂੰ ਦੇਗ ਤੇ ਸਿਰ ਚੜ੍ਹੇ ਨੂੰ ਤੇਗ।